ਸਤਿ ਸ੍ਰੀ ਅਕਾਲ ਜੀ। ਚੁਟਕਲੇ ਲੈ ਕੇ ਫੇਰ ਹਾਜ਼ਰ ਹਾਂ, ਉਹੀ ਉਦਾਸੀਆਂ ਭਜਾਉਣ ਲਈ ਤੇ ਰੌਣਕਾਂ ਲਾਉਣ ਲਈ। ਆ ਜਾਓ ਫਿਰ ਸ਼ੁਰੂ ਕਰਦੇ ਹਾਂ। ਦੇਖੋ ਵੀ ਜੇ ਤੁਹਾਨੂੰ ਕੰਮ ਤੇ ਜਾਂਦੇ ਟਾਈਮ ਵੀ ਕੁੱਤਾ ਸੌਂਦਾ ਹੋਇਆ ਮਿਲੇ ਤੇ ਕੰਮ ਤੋਂ ਆਉਂਦੇ ਹੋਏ ਟਾਈਮ ਵੀ ਕੁੱਤਾ ਸੌਂਦਾ ਹੋਇਆ ਮਿਲੇ, ਇਹਦਾ ਮਤਲਬ ਤੁਹਾਡੀ ਜ਼ਿੰਦਗੀ ਕੁੱਤੇ ਤੋਂ ਵੀ ਮਾੜੀ ਹੈ। ਅਕਬਰ ਕਹਿੰਦਾ ਬੀਰਬਲ, ਕਹਿੰਦਾ ਆਪਣੇ ਸਟਾਫ ਦੇ ਵਿੱਚ ਕੌਣ ਸਭ ਤੋਂ ਵੱਧ ਕੰਮ ਕਰਦਾ? ਕਹਿੰਦਾ ਤੂੰ ਕਿਵੇਂ ਪਹਿਚਾਨੇਗਾ? ਬੀਰਬਲ ਕਹਿੰਦਾ ਜੀ ਮੈਂ ਸਾਰਿਆਂ ਨੂੰ ਬੁਲਾ ਲਿਆਉਣਾ। ਸਾਰਿਆਂ ਨੂੰ ਬੁਲਾ ਲਿਆਇਆ। ਸਾਰਿਆਂ ਦੇ ਵਿੱਚੋਂ ਇੱਕ ਦਾ ਹੱਥ ਫੜ ਕੇ ਕਹਿੰਦਾ ਜੀ ਆਹ ਸਭ ਤੋਂ ਵੱਧ ਕੰਮ ਕਰਦਾ। ਅਕਬਰ ਕਹਿੰਦਾ ਵੀ ਤੂੰ ਕਿਵੇਂ ਪਹਿਚਾਣਿਆ? ਬੀਰਬਲ ਕਹਿੰਦਾ ਜੀ ਮੈਂ ਇਹਦਾ ਮੋਬਾਈਲ ਚੈੱਕ ਕਰਿਆ, ਇਹਦੇ ਮੋਬਾਈਲ ਦੀ ਬੈਟਰੀ 98% ਆ ਜੇ ਵੀ। ਇੱਕ ਸਾਧੂ ਕਹਿੰਦਾ ਜਦੋਂ ਅਸੀਂ ਕਈ ਸਾਲ ਬੋਲਦੇ ਨਹੀਂ ਨਾ, ਉਹਨੂੰ ਅਸੀਂ ਮੌਨ ਵਰਤ ਕਹਿੰਦੇ ਆ। ਇੱਕ ਘਰ ਵਾਲਾ ਕਹਿੰਦਾ ਬਸ ਅਸੀਂ ਉਹਨੂੰ ਵਿਆਹ ਕਹਿ ਦਿੰਦੇ ਹਾਂ। ਪੇਪਰ ਦੇ ਵਿੱਚ ਸਵਾਲ ਆਇਆ ਵੀ ਸੱਚਾ ਮਿੱਤਰ ਕੌਣ ਹੁੰਦਾ? ਪੱਪੂ ਨੇ ਜਵਾਬ ਦਿੱਤਾ ਜੀ ਸੱਚਾ ਮਿੱਤਰ ਉਹ ਹੁੰਦਾ ਹੈ ਜਿਹੜਾ ਤੁਹਾਡੀਆਂ ਗਾਲਾਂ ਸੁਣਦਾ ਹੈ ਤੇ ਜੀ ਤੁਹਾਡੀ ਸੈਟਿੰਗ ਕਰਾਉਣ ਦੇ ਵਿੱਚ ਤੁਹਾਡੀ ਮਦਦ ਕਰਦਾ ਹੈ ਤੇ ਜਿਹੜਾ ਜੀ ਤੁਹਾਡੀ ਸਹੇਲੀ ਨੂੰ ਭਾਬੀ ਭਾਬੀ ਕਰਦਾ ਰਹਿੰਦਾ ਹੈ ਤੇ ਜਿਹੜਾ ਜੀ ਤੁਹਾਡੇ ਘਰਦਿਆਂ ਦੀ ਨਜ਼ਰ ਦੇ ਵਿੱਚ ਜਮਾਂ ਗਿਰਿਆ ਹੋਇਆ ਬੰਦਾ ਹੁੰਦਾ ਹੈ। ਬੱਸ ਦੇ ਵਿੱਚ ਕਾਲਜ ਦੀਆਂ ਕੁੜੀਆਂ ਚੜ੍ਹਨ ਕਾਰਨ ਬੱਸ ਜਮਾਂ ਭਰ ਗਈ। ਜਦੋਂ ਨੂੰ ਘੁੱਦਾ ਚੜ੍ਹਨ ਲੱਗਿਆ, ਉਹ ਤੋਂ ਚੜ੍ਹਿਆ ਨਹੀਂ ਗਿਆ, ਉਹ ਥੱਲੇ ਹੀ ਰਹਿ ਗਿਆ। ਜਦੋਂ ਚੜ੍ਹਨ ਲੱਗਿਆ ਕੰਡਕਟਰ ਕਹਿੰਦਾ ਨੋ ਮੋਰ, ਨੋ ਮੋਰ। ਘੁੱਦਾ ਬੋਲਦਾ, ਕਹਿੰਦਾ ਮੋਰਨੀਆਂ ਤਾਂ ਚੜ੍ਹਾ ਲਈਆਂ, ਹੁਣ ਮੇਰੇ ਵਾਰੀ ਨੋ ਮੋਰ, ਨੋ ਮੋਰ। ਦੇਖੋ ਵੀ ਕੁੜੀਆਂ ਹਰ ਜਗ੍ਹਾ ਡਰਦੀਆਂ ਨੇ, ਕੱਲੀਆਂ ਹੋਣ ਤਾਂ ਸੁੰਨੇ ਰਾਹਾਂ ਤੋਂ, ਭੀੜ 'ਚ ਹੋਣ ਤਾਂ ਲੋਕਾਂ ਤੋਂ, ਫਿਰ ਭਰਾਵਾਂ ਤੋਂ, ਮਾਂ-ਬਾਪ ਤੋਂ। ਜਦੋਂ ਤੱਕ ਉਹਨਾਂ ਦਾ ਵਿਆਹ ਨਹੀਂ ਹੁੰਦਾ ਉਹ ਡਰਦੀਆਂ ਰਹਿੰਦੀਆਂ ਨੇ ਤੇ ਜਦੋਂ ਹੋ ਜਾਂਦਾ ਵਿਆਹ ਫਿਰ ਸਾਰੀਆਂ ਚੀਜ਼ਾਂ ਦਾ ਬਦਲਾ ਉਹ ਆਪਦੇ ਘਰ ਵਾਲੇ ਤੋਂ ਲੈਂਦੀਆਂ ਨੇ। ਗੱਲ ਕਰਨ ਦੇ ਤਰੀਕੇ: ਰੱਬ ਨਾਲ ਹੱਥ ਜੋੜ ਕੇ, ਉਸਤਾਦ ਨਾਲ ਨਜ਼ਰਾਂ ਝੁਕਾ ਕੇ, ਪਿਓ ਨਾਲ ਆਦਰ ਦੇ ਨਾਲ, ਮਾਂ ਨਾਲ ਦਿਲ ਖੋਲ੍ਹ ਕੇ, ਭੈਣ ਨਾਲ ਤਿਉ ਦੇ ਨਾਲ, ਦੋਸਤਾਂ ਨਾਲ ਹਾਸੀ ਮਜ਼ਾਕ ਦੇ ਨਾਲ, ਬੱਚਿਆਂ ਨਾਲ ਲਾਡ ਦੁਲਾਰ ਦੇ ਨਾਲ ਤੇ ਘਰ ਵਾਲੀ ਨਾਲ ਗੱਲ ਕਰਨ ਦਾ ਤਰੀਕਾ ਅਜੇ ਖੋਜਿਆ ਜਾ ਰਿਹਾ ਹੈ। ਲਾਲੂ ਪ੍ਰਸਾਦ ਯਾਦਵ ਕਹਿੰਦਾ ਸੋਨੀਆ ਗਾਂਧੀ ਨੂੰ, ਸੋਨੀਆ ਜੀ ये बताएं कि I love you का मतलब क्या होता है? ਸੋਨੀਆ ਗਾਂਧੀ ਕਹਿੰਦੀ, मैं तुमसे प्यार करती हूँ। ਲਾਲੂ ਪ੍ਰਸਾਦ ਜੀ ਬੋਲਦੇ, लो कर लो बात, मैंने अंग्रेजी में एक सवाल क्या पूछ लिया, ये पगली तो मेरे ऊपर फिदा हो गई।
ਡਾਈਟਿੰਗ ਦਾ ਪਲਾਨ ਤੁਹਾਨੂੰ ਮੈਂ ਦੱਸਦਾ ਸਭ ਤੋਂ ਵਧੀਆ। ਉਹਨਾਂ ਚੀਜ਼ਾਂ ਤੋਂ ਹਮੇਸ਼ਾ ਦੂਰ ਰਹੋ ਜਿਹੜੀਆਂ ਤੁਹਾਨੂੰ ਮੋਟਾ ਬਣਾਉਂਦੀਆਂ ਨੇ, ਜਿਵੇਂ ਕਿ ਵਜ਼ਨ ਤੋਲਣ ਵਾਲਾ ਕੰਡਾ, ਸ਼ੀਸ਼ਾ, ਕੈਮਰਾ ਤੇ ਪਤਲੇ ਦੋਸਤ। ਘਰ ਵਾਲੀ ਨੇ ਸਵੇਰੇ ਸਵੇਰੇ ਆਪਦੇ ਘਰ ਵਾਲੇ ਤੋਂ ਅਖਬਾਰ ਮੰਗਿਆ। ਘਰ ਵਾਲਾ ਕਹਿੰਦਾ, ਕਿੰਨੀ ਬੈਕਵਰਡ ਆ, ਕਹਿੰਦਾ ਦੁਨੀਆ ਕਿੱਥੇ ਤੁਰੀ ਫਿਰਦੀ ਆ, ਤੂੰ ਹਜੇ ਅਖਬਾਰ ਹੀ ਮੰਗੀ ਜਾਂਦੀ ਆ। ਆਹ ਲੈ, ਕਹਿੰਦਾ ਮੇਰਾ ਟੈਬ, ਇਹ ਤੋਂ ਪੜ੍ਹ ਲੈ ਜਿਹੜੀਆਂ ਖਬਰਾਂ ਪੜ੍ਹਨੀਆਂ ਨੇ। ਘਰ ਵਾਲੀ ਨੇ ਟੈਬ ਫੜਿਆ, ਕਾਕਰੋਚ ਦੇ ਉੱਤੇ ਮਾਰਿਆ ਜ਼ੋਰ ਦੀ। ਸਿੱਟਾ ਇਹੀ ਨਿਕਲਦਾ ਵੀ ਘਰ ਵਾਲੀ ਸਾਹਮਣੇ ਹੁਸ਼ਿਆਰ ਨਹੀਂ ਬਣਨਾ। ਕਮੈਂਟ ਵਾਲਾ ਮਸਲਾ। ਇੱਕ ਮੁੰਡੇ ਨੇ ਕਲਾਸ 'ਚ ਬੈਠੇ ਨੇ ਫੇਸਬੁੱਕ ਤੋਂ ਪੋਸਟ ਪਾਈ, ਮੈਂ ਕਲਾਸ 'ਚ ਬੈਠ ਕੇ ਫੇਸਬੁੱਕ ਵਰਤ ਰਿਹਾ। ਉਹਦੇ ਥੱਲੇ ਪ੍ਰੋਫੈਸਰ ਦਾ ਕਮੈਂਟ ਆ ਗਿਆ, ਕਲਾਸ ਤੋਂ ਬਾਹਰ ਨਿਕਲ ਜਾ। ਪ੍ਰੋਫੈਸਰ ਦਾ ਕਮੈਂਟ ਕੀਤਾ ਲਾਇਕ ਪ੍ਰਿੰਸੀਪਲ ਨੇ। ਪ੍ਰਿੰਸੀਪਲ ਕਹਿੰਦਾ, ਸ਼ਾਬਾਸ਼। ਉਹਦੇ ਮੁੰਡੇ ਦੀ ਮਾਂ ਨੇ ਕਮੈਂਟ ਕੀਤਾ, ਢਹਿ ਜਾਣਾ ਜੇ ਕਲਾਸ ਨਹੀਂ ਲਾਉਣੀ ਨਾ ਤਾਂ ਸਬਜ਼ੀ ਲੈ ਕੇ ਘਰੇ ਆ ਜਾ। ਉਹਦੇ ਪਿਓ ਨੇ ਕਮੈਂਟ ਕੀਤਾ, ਦੇਖ ਲੈ ਤੇਰੇ ਮੁੰਡੇ ਦੀਆਂ ਹਰਕਤਾਂ। ਉਹਦੇ ਦੋਸਤਾਂ ਨੇ ਕਮੈਂਟ ਕੀਤਾ, ਓਏ ਕੈਫੇ 'ਚ ਆ ਜਾ। ਉਹਦੀ ਸਹੇਲੀ ਨੇ ਕਮੈਂਟ ਕੀਤਾ, ਤੂੰ ਤਾਂ ਮੈਨੂੰ ਕਿਹਾ ਸੀ ਮੈਂ ਹਸਪਤਾਲ ਦੇ ਵਿੱਚ ਆ, ਮੇਰੀ ਦਾਦੀ ਬਹੁਤ ਬਿਮਾਰ ਐ, ਇਸ ਕਰਕੇ ਮੈਂ ਮਿਲਣ ਨਹੀਂ ਆ ਸਕਦਾ। ਹੁਣ ਆਖਰ ਦੇ ਵਿੱਚ ਉਹਦੀ ਦਾਦੀ ਨੇ ਖਤਰਨਾਕ ਕਮੈਂਟ ਕੀਤਾ, ਤੇਰੇ ਮੂੰਹ 'ਚ ਪੈਣ ਕੀੜੇ, ਮੈਂ ਤਾਂ ਅਜੇ ਠੀਕ ਆ, ਚੰਗੀ ਭਲੀ ਆ। ਕੱਲ੍ਹ ਸਬਜ਼ੀ ਲੈਣ ਗਿਆ ਸੀ, ਪੁਰਾਣੇ ਪਿਆਰ ਤੇ ਨਜ਼ਰ ਪਈ। ਉਹਨੇ ਮੈਨੂੰ ਦੇਖਿਆ, ਮੈਨੂੰ ਕਹਿੰਦੀ ਹੈਲੋ। ਫਿਰ ਆਪਦੇ ਜਵਾਕਾਂ ਨੂੰ ਕਹਿੰਦੀ, ਬੇਟਾ ਮਾਮਾ ਨੂੰ ਹੈਲੋ ਕਰੋ। ਜਵਾਕ ਵਿਚਾਰਾ ਭੋਲਾ ਸੀ, ਉਹ ਬੋਲਦਾ, ਮੰਮੀ ਇੰਨੇ ਤਾਂ ਕਹਿੰਦਾ ਤੂੰ ਆਲੂ ਨਹੀਂ ਲਏ ਜਿੰਨੇ ਮੇਰੇ ਮਾਮੇ ਗਿਣਾਤੇ। ਜੇ ਤੁਹਾਨੂੰ ਲੱਗਦਾ ਨਾ ਵੀ ਤੁਹਾਡੀ ਮਾਂ ਤੁਹਾਨੂੰ ਬਹੁਤ ਪਿਆਰ ਕਰਦੀ ਆ, ਤਾਂ ਜਦੋਂ ਉਹਨੇ ਪੋਚਾ ਲਾਇਆ ਹੋਇਆ ਨਾ, ਤਾਂ ਗਿੱਲੇ ਪੋਚੇ ਉੱਤੋਂ ਦੀ ਲੰਘ ਕੇ ਦਿਖਾਇਓ। ਮੱਛਰ ਬੋਲਦਾ ਮੱਛਰੀ ਨੂੰ, ਡਾਰਲਿੰਗ, ਕਹਿੰਦਾ ਕੱਲ੍ਹ ਨੂੰ ਨਾ ਮੈਂ ਤੇਰੇ ਲਈ ਸ਼ੇਰ ਦਾ ਸ਼ਿਕਾਰ ਕਰੂੰਗਾ। ਮੱਛਰੀ ਨੀਂਦ 'ਚ ਹੁੰਦੀ ਆ, ਕਹਿੰਦੀ ਠੀਕ ਹੈ, ਠੀਕ ਹੈ, ਕਹਿੰਦੀ ਹੁਣ ਸੌਂ ਜਾ। ਫਿਰ ਬੋਲਦਾ ਮੱਛਰ, ਕੱਲ੍ਹ ਨੂੰ ਨਾ ਮੈਂ ਤੇਰੇ ਲਈ ਹਾਥੀ ਵੱਢ ਕੇ ਲਿਆਉਂਗਾ, ਹਾਥੀ ਦਾ ਖੂਨ ਤੈਨੂੰ ਪਿਆਉਂਗਾ। ਮੱਛਰੀ ਕਹਿੰਦੀ ਠੀਕ ਹੈ, ਠੀਕ ਹੈ, ਸੌਂ ਜਾ। ਕਹਿੰਦਾ ਤੂੰ ਲੱਗਦਾ ਮੇਰੇ ਤੇ ਯਕੀਨ ਨਹੀਂ ਕਰ ਰਹੀ, ਕਹਿੰਦਾ ਕੱਲ੍ਹ ਨੂੰ ਤੈਨੂੰ ਮੈਂ ਮਰਸਡੀ ਦੇ ਵਿੱਚ ਘੁਮਾਊਂਗਾ। ਮੱਛਰੀ ਕਹਿੰਦੀ ਠੀਕ ਹੈ, ਠੀਕ ਹੈ, ਕੱਲ੍ਹ ਨੂੰ ਸੌਂ ਜਾ। ਕਹਿੰਦੀ ਹੁਣ। ਕਹਿੰਦਾ ਤੂੰ ਲੱਗਦਾ ਮੇਰੇ ਤੇ ਯਕੀਨ ਕਰ ਨਹੀਂ ਰਹੀ, ਚੱਲ ਕੱਲ੍ਹ ਨੂੰ ਕਹਿੰਦਾ ਮੈਂ ਤੈਨੂੰ ਨਾ 1 ਤੋਲੇ ਸੋਨੇ ਦਾ ਹਾਰ ਬਣਾ ਕੇ ਲਿਆ ਕੇ ਦਊਂ। ਮੱਛਰੀ ਹੁਣ ਗੁੱਸੇ 'ਚ ਬੋਲਦੀ ਹੈ, ਢਹਿ ਜਾਣਿਆ, ਕਹਿੰਦੀ ਤੈਨੂੰ ਕਿੰਨੇ ਵਾਰ ਕਿਹਾ ਜਦੋਂ ਵੋਟਾਂ ਵੇਲੇ ਲੀਡਰ ਲੋਕਾਂ 'ਚ ਭਾਸ਼ਣ ਦਿੰਦੇ ਹੁੰਦੇ ਆ, ਉਹਨਾਂ ਦਾ ਖੂਨ ਪੀ ਕੇ ਨਾ ਆਇਆ ਕਰ ਘਰੇ। ਕਮਾਲ ਦਾ ਹੌਸਲਾ ਦਿੱਤਾ ਹੈ ਰੱਬ ਨੇ ਸਾਨੂੰ ਲੋਕਾਂ ਨੂੰ, ਇਨਸਾਨਾਂ ਨੂੰ। ਪਤਾ ਤਾਂ ਪਲ ਦਾ ਨਹੀਂ ਵੀ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ, ਤੇ ਅਚਾਰ ਆਪਾਂ 1 ਸਾਲ ਦਾ ਪਾ ਲੈਂਦੇ ਹਾਂ।
ਇਸ ਮੈਸੇਜ ਨੂੰ ਹਰੇਕ ਨਾਲ ਸ਼ੇਅਰ ਕਰਿਓ। ਜੇ ਮੌਤ ਤੋਂ ਬਾਅਦ ਵੀ ਤੁਸੀਂ WhatsApp ਤੇ Facebook, Instagram ਵਾਲੇ ਮੈਸੇਜ ਪੜ੍ਹਨਾ ਚਾਹੁੰਦੇ ਹੋ ਨਾ, ਤਾਂ ਅੱਖਾਂ ਦਾਨ ਕਰ ਦਿਓ। ਜ਼ਿੰਦਗੀ ਤੋਂ ਬਾਅਦ ਵੀ ਜ਼ਿੰਦਗੀ ਦੇ ਨਾਲ ਵੀ। ਮੇਰੇ ਤਾਂ ਸਿਰ ਨੂੰ ਚੱਕਰ ਆ ਗਿਆ ਜਦੋਂ ਛੱਲੀ ਨੂੰ ਦੇਖ ਕੇ ਉਹ ਬੋਲੀ, ਮੇਰੇ ਲਈ ਹੈਂਡਲ ਵਾਲਾ ਪੌਪਕੌਰਨ ਲੈ ਕੇ ਆ। ਕੱਲ੍ਹ ਰਾਤ ਪਾਰਟੀ ਚੱਲ ਰਹੀ ਸੀ, ਪੀ ਬਾਹਲੀ ਲਈ, ਚੜ੍ਹ ਗਈ। ਫੇਰ ਮੈਂ ਇੱਕ ਜ਼ਿੰਮੇਵਾਰ ਨਾਗਰਿਕ ਦੀ ਤਰ੍ਹਾਂ ਗੱਡੀ ਆਪ ਨਹੀਂ ਚਲਾ ਕੇ ਲੈ ਕੇ ਆਇਆ, ਮੈਂ ਕੈਬ ਕਰਾ ਲਈ। ਮੌਜ ਨਾਲ ਕੈਬ ਦੇ ਵਿੱਚ ਬਹਿ ਕੇ ਉੱਥੋਂ ਆ ਗਿਆ। ਬਾਅਦ 'ਚ ਉਹਦਾ ਫੋਨ ਕਰਕੇ ਦੋਸਤਾਂ ਨੇ ਦੱਸਿਆ ਵੀ ਤੂੰ ਹੈ ਕਿੱਥੇ ਐ ਕੰਜਰਾ, ਪਾਰਟੀ ਤਾਂ ਤੇਰੇ ਘਰ 'ਚ ਚੱਲ ਰਹੀ ਐ। ਘੁੱਲੇ ਦੇ ਮੱਛਰ ਨੇ ਦੰਦੀ ਵੱਢ ਲਈ। ਘੁੱਲਾ ਗੁੱਸੇ ਦੇ ਵਿੱਚ ਚੱਪਲ ਲੈ ਕੇ ਮੱਛਰ ਦੇ ਮਗਰ ਪੈ ਗਿਆ। ਸਾਰੀ ਰਾਤ ਉਹਦੇ ਮਗਰ ਭੱਜਦਾ ਰਿਹਾ, ਮਾਰ ਤਾਂ ਨਹੀਂ ਸਕਿਆ, ਪਰ ਭੱਜਦੇ ਭੱਜਦੇ ਸਵੇਰ ਹੋ ਗਈ। ਘੁੱਲਾ ਬੋਲਦਾ ਹੱਸ ਕੇ ਸਵੇਰੇ, ਚੱਲ ਕੋਈ ਗੱਲ ਨਹੀਂ, ਮਾਰ ਤਾਂ ਨਹੀਂ ਸਕਿਆ, ਪਰ ਸੌਣ ਮੈਂ ਉਹਨੂੰ ਵੀ ਨਹੀਂ ਦਿੱਤਾ ਸਾਰੀ ਰਾਤ। ਮੱਦੂ ਨੇ FM ਵਾਲੇ ਨੂੰ ਫੋਨ ਕੀਤਾ, ਕਹਿੰਦਾ ਜੀ ਫਲਾਨੇ FM ਤੋਂ ਬੋਲ ਰਹੇ ਹੋ? ਉਹ ਕਹਿੰਦੇ ਹਾਂ ਜੀ। ਕਹਿੰਦੇ ਇਹ FM ਸਾਰੇ ਸ਼ਹਿਰ ਦੇ ਵਿੱਚ ਸੁਣ ਰਿਹਾ ਹੈ? FM ਵਾਲਾ ਕਹਿੰਦਾ ਹਾਂ ਜੀ। ਕਹਿੰਦਾ ਮਤਲਬ ਇਹ ਮੇਰੇ ਘਰ ਦੇ ਵਿੱਚ ਵੀ ਸੁਣ ਰਿਹਾ ਹੈ? FM ਵਾਲਾ ਅੱਕ ਕੇ ਬੋਲਦਾ, ਹਾਂ ਹਾਂ, ਕਹਿੰਦਾ ਸਭ ਕਿਤੇ ਸੁਣ ਰਿਹਾ ਹੈ। ਇਹਦਾ ਮਤਲਬ ਮੇਰੀ ਭੈਣ ਨੂੰ ਵੀ ਸੁਣ ਰਿਹਾ ਹੈ? FM ਵਾਲਾ ਹੁਣ ਗੁੱਸੇ 'ਚ, ਹਾਂ ਹਾਂ ਭਾਈ, ਕਹਿੰਦਾ ਸਭ ਨੂੰ ਸੁਣ ਰਿਹਾ ਹੈ। ਫਿਰ ਉਹ ਬੋਲਦਾ, ਪਿੰਕੀ, ਕਹਿੰਦਾ ਹੈਲੋ, ਮੈਂ ਤੇਰਾ ਭਰਾ ਬੋਲਦਾ, ਮੈਂ ਉੱਪਰ ਫਲੱਸ਼ ਦੇ ਵਿੱਚ ਬੈਠਾ, ਮੋਟਰ ਛੱਡ ਦੇ, ਪਾਣੀ ਮੁੱਕ ਗਿਆ। ਬਿਊਟੀ ਪਾਰਲਰ ਦੇ ਬਾਹਰ ਲਿਖੀ ਹੋਈ ਖੂਬਸੂਰਤ ਲਾਈਨ, ਇੱਥੇ ਰੱਬ ਦੀ ਬਣਾਈ ਹੋਈ ਰਚਨਾ ਨਾਲ ਛੇੜਛਾੜ ਕੀਤੀ ਜਾਂਦੀ ਹੈ। ਸਵੇਰੇ ਸਵੇਰੇ ਮੇਰੀ ਘਰ ਵਾਲੀ ਪੁੱਛਣ ਆਈ, ਕਹਿੰਦੀ ਚਾਹ ਤੇ ਪਰੌਠਾ ਲਿਆ ਦਾਂ? ਮੈਂ ਕਿਹਾ ਲਿਆ ਦੇ। ਫਿਰ ਥੋੜ੍ਹੇ ਟਾਈਮ ਬਾਅਦ ਫੇਰ ਆਈ, ਕਹਿੰਦੀ ਇਹ ਜਿਹੜਾ ਅਟਲ ਬਿਹਾਰੀ ਵਾਜਪੇਈ ਨੂੰ ਭਾਰਤ ਰਤਨ ਮਿਲ ਰਿਹਾ ਹੈ, ਇਹੋ ਜਿਹਾ ਉਹਨੇ ਕਿਹੜਾ ਕੰਮ ਕੀਤਾ ਮਹਾਨ? ਮੈਂ ਕਹਿ ਤਾ ਵੀ ਉਹਨੇ ਵਿਆਹ ਨਹੀਂ ਕਰਾਇਆ ਅਜੇ ਤੱਕ ਬਸ। ਉਦੋਂ ਬਾਅਦ ਨਾ ਚਾਹ ਆਈ ਹੈ, ਨਾ ਪਰੌਠਾ ਆਇਆ। ਘਰ ਵਾਲੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ। ਪਹਿਲੀਆਂ ਤਾਂ ਉਹ ਜਿਹੜੀਆਂ ਘਰ ਵਾਲੇ ਦੀਆਂ ਗੱਲ ਸੁਣਦੀਆਂ ਨੇ ਤੇ ਉਹਦੀ ਮੰਨਦੀਆਂ ਵੀ ਨੇ ਤੇ ਉਹਦੇ ਨਾਲ ਪਿਆਰ ਨਾਲ ਪੇਸ਼ ਆਉਂਦੀਆਂ ਨੇ, ਕੋਈ ਫਰਮਾਇਸ਼ ਵੀ ਨਹੀਂ ਕਰਦੀਆਂ, ਜਿਵੇਂ ਘਰ ਵਾਲਾ ਕਹਿ ਦਿੰਦਾ ਉਵੇਂ ਹੀ ਕਰਦੀਆਂ ਨੇ। ਤੇ ਦੂਜੀਆਂ ਉਹ ਨੇ ਜਿਹੜੀਆਂ ਸਾਰਿਆਂ ਦੇ ਕੋਲ ਨੇ। ਘਰ ਵਾਲੀ ਕਹਿੰਦੀ, ਤੁਸੀਂ ਮੈਨੂੰ ਕਦੋਂ ਤੱਕ ਪਿਆਰ ਕਰੋਗੇ? ਘਰ ਵਾਲੇ ਨੇ ਆਪਦੀ ਅੱਖ ਦੇ ਵਿੱਚੋਂ ਇੱਕ ਹੰਝੂ ਕੱਢਿਆ ਤੇ ਸਮੁੰਦਰ ਦੇ ਵਿੱਚ ਸਿੱਟ ਦਿੱਤਾ। ਕਹਿੰਦਾ, ਜਦੋਂ ਤੱਕ ਆਹ ਹੰਝੂ ਖੋਜਿਆ ਨਹੀਂ ਜਾ ਸਕਦਾ ਨਾ, ਮੈਂ ਤੈਨੂੰ ਉਦੋਂ ਤੱਕ ਪਿਆਰ ਕਰੂੰਗਾ। ਆਹ ਦੇਖ ਕੇ ਸਮੁੰਦਰ ਦੀਆਂ ਵੀ ਅੱਖਾਂ 'ਚ ਪਾਣੀ ਆ ਗਿਆ। ਸਮੁੰਦਰ ਬੋਲਿਆ, ਕਿੱਥੋਂ ਲਿਆਉਣੇ ਹੋ, ਕਹਿੰਦਾ, ਐਡੇ ਐਡੇ ਗੱਪ ਓਏ ਘਰ ਵਾਲੀਆਂ ਨੂੰ ਚੂਨਾ ਲਾਉਣ ਵਾਸਤੇ। ਘਰ ਵਾਲੇ ਨੂੰ ਬਾਜ਼ਾਰ 'ਚ ਜਾਂਦੇ ਦੇਖ ਘਰ ਵਾਲੀ ਕਹਿੰਦੀ, ਆਹ ਲਓ, ਕਹਿੰਦੀ, ਪੈਸੇ, ਕੋਈ ਇਹੋ ਜਿਹੀ ਚੀਜ਼ ਲੈ ਕੇ ਆਇਓ ਜਿਹਦੇ ਨਾਲ ਮੈਂ ਸੋਹਣੀ ਦਿਖਾਂ। ਘਰ ਵਾਲਾ ਬੋਤਲ ਲਿਆਇਆ ਦਾਰੂ ਦੀ।
ਦਾਦਾ ਕਹਿੰਦਾ ਪੋਤੇ ਨੂੰ, ਓਏ ਕਹਿੰਦਾ ਲੁਕ ਜਾ, ਕਹਿੰਦਾ ਤੇਰੀ ਟੀਚਰ ਆ ਰਹੀ ਹੈ। ਪੋਤਾ ਬੋਲਦਾ ਦਾਦੇ ਨੂੰ, ਕਹਿੰਦਾ ਦਾਦਾ ਤੂੰ ਲੁਕ ਜਾ, ਤੇਰੀ ਮੌਤ ਦਾ ਬਹਾਨਾ ਬਣਾ ਕੇ ਤਾਂ ਮੈਂ ਹਫ਼ਤੇ ਦੀ ਛੁੱਟੀ ਲਈ ਹੈ। ਕਿਸੇ ਵੀ ਧਾਰਮਿਕ ਸਥਾਨ ਤੇ ਜਾਓ, ਉੱਥੇ ਬਾਹਰ ਚੱਪਲ ਲਾਹੁਣ ਤੇ ਤੇ ਮਿਸ ਕਾਲ ਦੇਣ ਦੇ ਵਿੱਚ ਕੀ ਸਮਾਨਤਾ ਹੈ, ਆਪਸ ਵਿੱਚ ਕੀ ਸਮਾਨਤਾ ਹੈ, ਸੋਚੋ। ਪਤਾ ਕੀ ਹੈ? ਦੋਨਾਂ 'ਚ ਡਰ ਲੱਗਿਆ ਰਹਿੰਦਾ ਵੀ ਕੋਈ ਚੱਕ ਨਾ ਲਵੇ। ਪੱਪੂ ਸਾਈਕਲ ਤੇ ਜਾ ਰਿਹਾ ਸੀ, ਸਾਹਮਣੇ ਜਾ ਰਹੀ ਕੁੜੀ ਦੇ ਵਿੱਚ ਮਾਰਿਆ। ਕੁੜੀ ਬੋਲਦੀ ਹੈ, ਕਹਿੰਦੀ ਘੰਟੀ ਨਹੀਂ ਸੀ ਮਾਰ ਸਕਦਾ? ਪੱਪੂ ਬੋਲਦਾ, ਸਾਈਕਲ ਤਾਂ ਸਾਰੇ ਦਾ ਸਾਰਾ ਵਿੱਚ ਮਾਰਿਆ, ਹੁਣ ਘੰਟੀ ਅੱਡ ਲਾ ਕੇ ਮਾਰਦਾ। ਜਿੰਨੀ ਮਰਜ਼ੀ ਅੰਗਰੇਜ਼ੀ ਸਿੱਖ ਲਓ, ਜੇ ਕੁੱਤਾ ਮਗਰ ਪੈ ਗਿਆ ਨਾ ਤਾਂ ਉਹਨੂੰ ਹਟ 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 ਹੀ ਕਹਿਣਾ ਪਊ। excusme ਕਹੇ ਤੋਂ ਨਹੀਂ ਮੰਨਣਾ ਉਹਨੇ। ਧੰਨਵਾਦ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਣੀ ਆ, ਤੁਹਾਡਾ ਮਨ ਖੁਸ਼ ਹੋਇਆ ਹੋਣਾ। ਕਮੈਂਟ ਵੱਧ ਤੋਂ ਵੱਧ ਕਰਿਆ ਕਰੋ, ਤੁਹਾਡੇ ਕਮੈਂਟ ਪੜ੍ਹ ਕੇ ਸਾਡਾ ਮਨ ਖੁਸ਼ ਹੁੰਦਾ, ਜਿਵੇਂ ਤੁਹਾਡਾ ਮਨ ਖੁਸ਼ ਹੁੰਦਾ ਆਪਣੀ ਵੀਡੀਓ ਦੇਖ ਕੇ। ਇਸ ਕਰਕੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਬਾਕੀ ਚੈਨਲ ਨਾਲ ਜੁੜੇ ਰਹੋ, ਜਿਉਂਦੇ ਵਸਦੇ ਰਹੋ। ਧੰਨਵਾਦ।